ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸ਼ਬਦ ਸਿੱਖਾਂਗੇ ਜੀ ਰਾਗ ਗੌੜੀ, ਪਾਤਸ਼ਾਹੀ ਚੌਥੀ, ਸ੍ਰੀ ਗੁਰੂ ਰਾਮਦਾਸ ਜੀ ਪਾਸੋਂ ਉਚਾਰੀ ਹੋਈ ਬਾਣੀ ਵਿੱਚੋਂ ਸ਼ਬਦ ਹੈ Satgur Ki Bani Sat Saroop Hai, ਗੁਰਬਾਣੀ ਬਣੀਐ। ਜਦੋਂ ਇਸ ਸ਼ਬਦ ਨੂੰ ਆਪਾਂ ਵੀਰਾਂ ਦੇ ਸਕੇਲ ਤੇ ਗਾਇਨ ਕਰਦੇ ਹਾਂ ਤਾਂ ਪਹਿਲੇ ਕਾਲੇ ਨੂੰ ਸਾ ਮੰਨਦੇ ਹਾਂ। ਜਦੋਂ ਪਹਿਲੇ ਕਾਲੇ ਨੂੰ ਸਾ ਮੰਨਦੇ ਹਾਂ ਤਾਂ ਸ਼ਬਦ ਦਾ ਚਲਨ ਮੰਦਰ ਸਪਤਕ ਵਿੱਚ ਕੇਵਲ ਕੋਮਲ ਨੀ ਤੱਕ ਹੈ ਅਤੇ ਮੱਧ ਸਪਤਕ ਵਿੱਚ ਕੋਮਲ ਰੇ ਅਤੇ ਸ਼ੁੱਧ ਰੇ ਦੋਨੋਂ ਲੱਗਦੇ ਹਨ। ਗਾ ਕੋਮਲ, ਮਾ ਸ਼ੁੱਧ, ਪਾ ਕੋਮਲ ਧਾ, ਕੋਮਲ ਨੀ ਅਤੇ ਤਾਰ ਸਪਤਕ ਵਿੱਚ ਸ਼ਬਦ ਦਾ ਚਲਨ ਸਾ ਅਤੇ ਕੋਮਲ ਰੇ ਇੱਥੇ ਤੱਕ ਹੈ। ਆਸਾਨੀ ਦੇ ਨਾਲ ਸਾਰੇ ਵੀਰਾਂ ਅਤੇ ਛੋਟੇ ਬੱਚਿਆਂ ਦੀ ਆਵਾਜ਼ ਦੀ ਰੇਂਜ ਇੱਥੇ ਪਹੁੰਚ ਜਾਂਦੀ ਹੈ। ਤੇ ਇੱਕ ਵਾਰ ਆਪਾਂ ਇੱਕ ਸਥਾਈ ਸਰਵਣ ਕਰਦੇ ਹਾਂ ਤੇ ਫਿਰ ਸਿੱਖਦੇ ਹਾਂ ਕੱਲੇ ਕੱਲੇ ਸੁਰ ਤੇ ਸਥਾਈ ਤੇ ਇਸ ਤੋਂ ਬਾਅਦ ਅੰਤਰਾ। Satgur Ki Bani Sat Saroop Hai, ਗੁਰਬਾਣੀ ਬਣੀਐ, ਗੁਰਬਾਣੀ ਬਣੀਐ। Satgur Ki Bani Sat Saroop Hai, ਗੁਰਬਾਣੀ ਬਣੀਐ, ਗੁਰਬਾਣੀ ਬਣੀਐ, ਗੁਰਬਾਣੀ ਬਣੀਐ, ਗੁਰਬਾਣੀ ਬਣੀਐ। ਸਤਿਗੁਰ ਕੀ ਰੀਸੈ ਹੋਰ ਕਛ ਪੀਚ ਬੋਲਦੇ। ਸਤਿਗੁਰ ਕੀ ਰੀਸੈ ਹੋਰ ਕਛ ਪੀਚ ਬੋਲਦੇ, ਸੇ ਕੂੜਿਆਰ ਕੂੜੇ ਚੜ ਪੜੀਐ, ਸੇ ਕੂੜਿਆਰ ਕੂੜੇ ਚੜ ਪੜੀਐ। Satgur Ki Bani Sat Saroop Hai, ਗੁਰਬਾਣੀ ਬਣੀਐ, ਗੁਰਬਾਣੀ ਬਣੀਐ, ਗੁਰਬਾਣੀ ਬਣੀਐ, ਗੁਰਬਾਣੀ ਬਣੀਐ। ਤੇ ਹੁਣ ਆਪਾਂ ਦੇਖਦੇ ਹਾਂ ਕੱਲੇ ਕੱਲੇ ਸੁਰ ਤੇ। Satgur Ki Bani Sat Saroop Hai. Satgur Ki Bani Sat Saroop Hai, ਗੁਰਬਾਣੀ ਬਣੀਐ, ਗੁਰਬਾਣੀ ਬਣੀਐ, ਗੁਰਬਾਣੀ ਬਣੀਐ, ਗੁਰਬਾਣੀ ਬਣੀਐ। ਸਤਿਗੁਰ ਕੀ ਰੀਸੈ ਹੋਰ ਹੋਰ ਕਛ ਪੇਚ ਬੋਲਦੇ। ਸਤਿਗੁਰ ਕੀ ਰੀਸੈ ਹੋਰ ਕਛ ਪੇਚ ਬੋਲਦੇ। ਸੇ ਕੂੜਿਆਰ, ਸੇ ਕੂੜਿਆਰ, ਕੂੜੇ ਚੜ ਪੜੀਐ। ਸੇ ਕੂੜਿਆਰ ਕੂੜੇ ਚੜ ਪੜੀਐ। Satgur Ki Bani Sat Saroop Hai, Satgur Ki Bani Sat Saroop Hai, ਗੁਰਬਾਣੀ ਬਣੀਐ, ਗੁਰਬਾਣੀ ਬਣੀਐ। ਇਸ ਤਰ੍ਹਾਂ ਸਥਾਈ ਹੋ ਜਾਂਦਾ ਹੈ। ਤੇ ਆਪਾਂ ਦੇਖਦੇ ਹਾਂ ਅੰਤਰਾ। ਤੂੰ ਬੇਪਰਵਾਹ ਅਥਾਹ ਹੈ, ਤੂੰ ਬੇਪਰਵਾਹ ਅਥਾਹ ਹੈ, ਅਤੁਲ ਕਿਉ ਤੁਲੀਐ, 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 ਅਤੁਲ ਕਿਉ ਤੁਲੀਐ। ਤੇ ਹੁਣ ਆਪਾਂ ਇੱਕ ਵਾਰ ਦੇਖਦੇ ਹਾਂ ਅੰਤਰੇ ਨੂੰ ਕੱਲੇ ਕੱਲੇ ਸੁਰ ਤੇ। ਤੂੰ ਬੇਪਰਵਾਹ ਤੂੰ ਬੇਪਰਵਾਹ ਤੂੰ ਬੇਪਰਵਾਹ ਅਥਾਹ ਹੈ, ਤੂੰ ਬੇਪਰਵਾਹ ਤੂੰ ਬੇਪਰਵਾਹ ਅਥਾਹ ਹੈ, ਅਤੁਲ ਕਿਉ ਤੁਲੀਐ, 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 ਅਤੁਲ ਕਿਉ ਤੁਲੀਐ। ਫਿਰ ਤੋਂ ਇਹਨੇ ਸਟੈਪ ਨੂੰ ਦੇਖੋ। ਅਤੁਲ ਕਿਉ, ਅਤੁਲ ਕਿਉ ਤੁਲੀਐ, ਅਤੁਲ ਕਿਉ ਤੁਲੀਐ। ਇਸ ਤੋਂ ਬਾਅਦ ਅਤੁਲ ਕਿਉ ਤੁਲੀਐ ਦੂਸਰੇ ਤਰੀਕੇ ਨਾਲ। ਅਤੁਲ ਕਿਉ ਤੁਲੀਐ, ਅਤੁਲ ਕਿਉ ਤੁ ਕਿਉ ਤੁ ਕਿਉ ਤੁਲੀਐ, ਅਤੁਲ ਕਿਉ ਤੁਲੀਐ, ਅਤੁਲ ਕਿਉ ਕਿਉ ਤੁਲੀਐ। ਪਹਿਲੀ ਵਾਰ ਕਿਹਾ ਅਤੁਲ ਕਿਉ ਤੁਲੀਐ, ਅਤੁਲ ਕਿਉ ਤੁਲੀਐ, ਅਤੇ ਦੂਜੀ ਵਾਰ ਅਤੁਲ ਕਿਉ ਤੁਲੀਐ, ਅਤੁਲ ਕਿਉ ਤੁਲੀਐ, ਅਤੁਲ ਕਿਉ ਤੁਲੀਐ। ਇਸ ਤੋਂ ਬਾਅਦ ਫਿਰ ਸਥਾਈ ਆ ਜਾਂਦਾ ਹੈ। ਤੇ ਮੈਨੂੰ ਉਮੀਦ ਹੈ ਕਿ ਆਪ ਜੀ ਆਸਾਨੀ ਦੇ ਨਾਲ ਇਸ ਸ਼ਬਦ ਨੂੰ ਸਿੱਖ ਜਾਓਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।